ਹਾਂਜੀ, ਸਤਿ ਸ਼੍ਰੀ ਅਕਾਲ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਡੇ ਨਾਲ sakhi ਸਾਂਝੀ ਕਰਾਂਗੇ, ਜਿਹਦੇ ਵਿੱਚ ਜਗਨਨਾਥਪੁਰੀ ਮਹਾਰਾਜ ਜੀ ਕਿੱਦਾਂ ਬਾਬਾ ਸ਼੍ਰੀ ਚੰਦ ਜੀ ਦੇ ਕੋਲ ਆਏ ਅਤੇ ਕਿਵੇਂ ਕੀ ਕੌਤਕ ਸੰਗਤਾਂ ਨੇ ਦੇਖਿਆ। ਇਸ ਲਈ ਤੁਸੀਂ ਵੀਡੀਓ ਨੂੰ ਬਿਨਾਂ ਸਕਿੱਪ ਕੀਤੇ ਹੋਏ ਪੂਰਾ ਦੇਖਿਓ ਤੇ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲਿਓ। ਲਾਈਕ, ਸ਼ੇਅਰ, ਕਮੈਂਟ ਕਰਨਾ ਤਾਂ ਕਦੇ ਵੀ ਨਾ ਭੁੱਲਿਓ। ਇਹ ਬਿਲਕੁਲ ਫ੍ਰੀ ਆ ਜੀ। ਚਲੋ ਤੇ ਅੱਜ ਦੀ sakhi ਸ਼ੁਰੂ ਕਰਦੇ ਹਾਂ। ਇੱਕ ਵਾਰ ਕੀ ਹੁੰਦਾ ਆ, bhai kamlia g ਜੋ ਕਿ ਧੰਨ ਧੰਨ ਬਾਬਾ ਸ਼੍ਰੀ ਚੰਦਰ ਮਹਾਰਾਜ ਜੀ ਦੇ ਬਹੁਤ ਹੀ ਵੱਡੇ ਭਗਤ ਹੋਏ ਹਨ ਅਤੇ ਅੰਤ ਸਮੇਂ ਤੱਕ ਉਹਨਾਂ ਦੇ ਨਾਲ ਰਹੇ ਹਨ। ਇੱਕ ਵਾਰ ਉਹ ਜਮਨਾ ਨਦੀ ਦੇ ਕਿਨਾਰੇ ਬੈਠੇ ਹੁੰਦੇ ਆ। ਉੱਥੇ ਬਾਬਾ ਸ਼੍ਰੀ ਚੰਦਰ ਜੀ ਨੇ ਧੂਣਾ ਲਗਾਇਆ ਹੁੰਦਾ ਆ। baba shri chand ji ਜੋ ਕਿ guru nanakdev g ਦੇ ਵੱਡੇ ਸਾਹਿਬਜ਼ਾਦੇ ਹਨ ਅਤੇ ਉਦਾਸੀਨੀ ਸੰਪਰਦਾ ਉਹਨਾਂ ਤੋਂ ਹੀ ਸ਼ੁਰੂ ਹੋਈ ਹੈ। bhai kamlia g ਦੇ ਮਨ ਵਿੱਚ ਖਿਆਲ ਆਉਂਦਾ ਹੈ ਕਿ ਅੱਜ ਕੁੰਭ ਦੇ ਦਿਨ ਚੱਲ ਰਹੇ ਹਨ, ਸਾਰੀ ਦੁਨੀਆ ਕੁੰਭ ਦੇ ਚੁੱਭੀ ਲਗਾ ਰਹੀ ਹੈ, ਕਿਉਂ ਨਾ ਅਸੀਂ ਵੀ ਕੁੰਭ ਦੀ ਚੁੱਭੀ ਲਵਾਈਏ। ਅਤੇ ਉਹਨਾਂ ਦੇ ਮਨ ਵਿੱਚ ਇੱਕ ਹੋਰ ਖਿਆਲ ਆਉਂਦਾ ਹੈ ਕਿ ਜੇ ਐਡੀ ਦੂਰ ਚੁੱਭੀ ਲਾਉਣ ਜਾਣਾ ਹੀ ਹੈ ਤਾਂ ਕਿਉਂ ਨਾ ਭਗਵਾਨ Jagannathpuri ਜੀ ਦੇ ਵੀ ਦਰਸ਼ਨ ਕਰ ਲਏ ਜਾਣ। ਆਪਣੇ ਮਨ ਵਿੱਚ ਵਿਚਾਰ ਕਰਕੇ ਉਹ ਬਾਬਾ ਸ਼੍ਰੀ ਚੰਦ ਜੀ ਦੇ ਅੱਗੇ ਹੱਥ ਜੋੜ ਕੇ ਨਿਮਰਤਾ ਸਹਿਤ ਬੇਨਤੀ ਕਰਦੇ ਆ ਅਤੇ ਆਪਣੇ ਮਨ ਦੀ ਇੱਛਾ ਬਾਬਾ ਜੀ ਅੱਗੇ ਜ਼ਾਹਰ ਕਰਦੇ ਆ। ਬਾਬਾ ਜੀ ਦਿਲਾਂ ਦੀਆਂ ਜਾਣੀ ਜਾਣ ਇਹ ਸੁਣ ਕੇ ਮੁਸਕਰਾਉਂਦੇ ਆ ਤੇ ਕਹਿੰਦੇ ਆ, ਚਲੋ ਠੀਕ ਆ bhai kamlia g, ਤੁਹਾਡੀ ਇਹ ਇੱਛਾ ਪੂਰੀ ਕਰ ਦਿੰਦੇ ਆ। ਤੁਸੀਂ ਇੱਕ ਕੰਮ ਕਰੋ, ਅੱਖਾਂ ਮੀਟੋ ਅਤੇ ਰੱਬ ਦਾ ਨਾਂ ਲੈ ਕੇ ਜਮੁਨਾ ਨਦੀ ਵਿੱਚ ਚੁੱਭੀ ਲਗਾ ਦਿਓ। bhai kamlia g ਬਿਲਕੁਲ ਇਸੇ ਤਰ੍ਹਾਂ ਕਰਦੇ ਹਨ, ਅੱਖਾਂ ਮੀਟਦੇ ਹਨ ਤੇ ਜਮੁਨਾ ਨਦੀ ਦੇ ਵਿੱਚ ਚੁੱਭੀ ਲਾ ਦਿੰਦੇ ਹਨ। ਕੁਝ ਸਮੇਂ ਬਾਅਦ ਜਦੋਂ bhai kamlia g ਨਦੀ ਤੋਂ ਬਾਹਰ ਨਿਕਲਦੇ ਆ ਤਾਂ ਉਹ ਦੇਖਦੇ ਆ ਕਿ ਉਹ ਕਿਸੇ ਹੋਰ ਹੀ ਸਥਾਨ 'ਤੇ ਪਹੁੰਚੇ ਹੁੰਦੇ ਆ, ਜਿੱਥੇ ਇੱਕਦਮ ਚਹਿਲ ਪਹਿਲ ਹੋ ਰਹੀ ਹੁੰਦੀ ਆ ਅਤੇ ਬਹੁਤ ਸਾਰੇ ਲੋਕ ਇਸ਼ਨਾਨ ਕਰ ਰਹੇ ਹੁੰਦੇ ਆ। ਇੱਕਦਮ ਉਹ ਘਬਰਾਏ ਹੋਏ ਨਦੀ ਤੋਂ ਬਾਹਰ ਨਿਕਲਦੇ ਆ ਤੇ ਆਲੇ ਦੁਆਲੇ ਲੋਕਾਂ ਨੂੰ ਪੁੱਛਦੇ ਆ ਕਿ ਇਹ ਕਿਹੜਾ ਸਥਾਨ ਹੈ। ਤਾਂ ਲੋਕੀ ਦੱਸਦੇ ਹਨ ਕਿ ਆਪ ਜੀ ਕੁੰਭ ਦੇ ਮੇਲੇ ਵਿੱਚ ਹੋ, ਕੀ ਆਪ ਜੀ ਨੂੰ ਯਾਦ ਨਹੀਂ ਕਿ ਤੁਸੀਂ ਇੱਥੇ ਚੁੱਭੀ ਲਗਾਉਣ ਆਏ ਹੋ? ਜਦੋਂ bhai kamlia g ਨੂੰ ਲੋਕ ਇਹ ਜਵਾਬ ਦਿੰਦੇ ਆ ਤਾਂ ਉਹ ਮਨ ਹੀ ਮਨ ਮੁਸਕਰਾਉਂਦੇ ਆ ਅਤੇ ਹੱਥ ਜੋੜ ਕੇ ਬਾਬਾ ਜੀ ਨੂੰ ਪ੍ਰਣਾਮ ਕਰਦੇ ਆ, ਕਿਉਂਕਿ ਉਹ ਜਾਣਦੇ ਸਨ ਕਿ ਇਹ ਬਾਬਾ ਜੀ ਦਾ ਹੀ ਕੋਈ ਕੌਤਕ ਹੈ ਤੇ ਉਹਨਾਂ ਨੇ ਅੱਖ ਦੇ ਝਮੱਕੇ ਨਾਲ ਹੀ ਉਹਨਾਂ ਨੂੰ ਪ੍ਰਯਾਗਰਾਜ, ਜਿੱਥੇ ਕੁੰਭ ਦਾ ਮੇਲਾ ਚੱਲ ਰਿਹਾ ਸੀ, ਪਹੁੰਚਾ ਦਿੱਤਾ ਹੈ। ਤੇ ਉਹ ਆਲੇ ਦੁਆਲੇ ਭਗਵਾਨ ਸ਼੍ਰੀ ਚੰਦਰ ਜੀ ਨੂੰ ਲੱਭਣ ਲੱਗਦੇ ਹਨ। ਫਿਰ ਉਹ ਸੋਚਦੇ ਹਨ ਕਿ ਅਸੀਂ ਅੱਗੇ ਜਾਂਦੇ ਹਾਂ, ਸ਼ਾਇਦ ਬਾਬਾ ਜੀ ਅੱਗੇ ਹੋਣ ਅਤੇ ਨਾਲ ਹੀ Jagannathpuri ਜੀ ਦੇ ਦਰਸ਼ਨ ਵੀ ਕਰ ਲੈਂਦੇ ਹਾਂ। ਇਹ ਸੋਚ ਕੇ ਉਹ ਅੱਗੇ ਤੁਰ ਜਾਂਦੇ ਹਨ। ਕੁਝ ਕੁ ਦੂਰ ਜਾਣ 'ਤੇ ਉਹਨਾਂ ਨੂੰ ਇੱਕ ਧੂਣਾ ਦਿਖਾਈ ਦਿੰਦਾ ਹੈ। ਜਦ ਉਹ ਧੂਣੇ ਕੋਲ ਦੇਖਦੇ ਹਨ, ਉੱਥੇ ਭਗਵਾਨ ਸ਼੍ਰੀ ਚੰਦਰ ਜੀ ਬੈਠੇ ਹੁੰਦੇ ਹਨ। ਉਹ ਨੱਠ ਕੇ ਜਾਂਦੇ ਹਨ ਅਤੇ ਬਾਬਾ ਜੀ ਦੇ ਬਾਬਾ ਜੀ ਨੂੰ ਮੱਥਾ ਟੇਕਦੇ ਹਨ ਅਤੇ ਕਹਿੰਦੇ ਹਨ ਕਿ ਭਗਵਾਨ ਜੀ, ਆਪ ਜੀ ਨੇ ਤਾਂ ਸਾਡੀ ਇੱਛਾ ਝਟਪਟ ਹੀ ਪੂਰੀ ਕਰ ਦਿੱਤੀ, ਬਸ ਹੁਣ ਇੱਕ ਇੱਛਾ ਰਹਿ ਗਈ ਹੈ ਭਗਵਾਨ ਜਗਨਨਾਥ ਜੀ ਦੇ ਦਰਸ਼ਨਾਂ ਦੀ, ਕਿਰਪਾ ਕਰਕੇ ਆਪ ਉਹ ਵੀ ਪੂਰੀ ਕਰੋ। ਬਾਬਾ ਜੀ ਕਹਿੰਦੇ ਹਨ, ਠੀਕ ਆ bhai kamlia g, ਤੁਹਾਡੀ ਇਹ ਇੱਛਾ ਵੀ ਛੇਤੀ ਹੀ ਪੂਰੀ ਹੋ ਜਾਵੇਗੀ। bhai kamlia g ਬਾਬਾ ਜੀ ਦੇ ਕੋਲ ਹੀ ਬੈਠ ਜਾਂਦੇ ਹਨ। ਇੰਨੇ ਨੂੰ ਕੀ ਹੁੰਦਾ ਹੈ ਕਿ ਮੰਦਰ ਵਿੱਚ ਸ਼ਾਮ ਨੂੰ ਆਰਤੀ ਹੁੰਦੀ ਹੈ ਅਤੇ ਪੁਜਾਰੀ Jagannathpuri g ਦੀ ਜੋ ਆਰਤੀ ਕਰਦੇ ਹਨ, ਆਰਤੀ ਕਰਨ ਤੋਂ ਬਾਅਦ ਜਗਨਨਾਥ ਜੀ ਨੂੰ ਭੋਗ ਲਵਾਉਂਦੇ ਹਨ, ਜੋ ਵੀ ਪ੍ਰਸ਼ਾਦਾ ਹੁੰਦਾ ਹੈ, ਅਤੇ ਜਲ ਵੀ ਰੱਖਦੇ ਹਨ। ਜਦੋਂ ਉਹ ਭੋਗ ਲਵਾਉਂਦੇ ਹਨ ਤਾਂ ਉਹ ਇੱਕ ਬਰਤਨ ਵਿੱਚ ਸਾਰੇ ਪ੍ਰਸ਼ਾਦਾ ਪਾ ਕੇ ਅੰਦਰ ਰੱਖ ਦਿੰਦੇ ਹਨ ਅਤੇ ਫਿਰ ਕੁਝ ਸਮੇਂ ਬਾਅਦ ਤਾੜੀ ਮਾਰ ਕੇ ਬਰਤਨ ਚੱਕ ਲੈਂਦੇ ਹਨ। ਇੱਕ ਦਿਨ, ਉਸੇ ਦਿਨ ਕੀ ਹੁੰਦਾ ਹੈ ਕਿ ਜਦੋਂ ਪੁਜਾਰੀ ਜੀ ਭਗਵਾਨ ਜਗਨਨਾਥ ਜੀ ਨੂੰ ਭੋਗ ਲਵਾਉਂਦੇ ਹਨ, ਉਸ ਤੋਂ ਬਾਅਦ ਤਾੜੀ ਮਾਰ ਕੇ ਪਰਦਾ ਚੱਕਦੇ ਹਨ, ਉੱਥੇ ਨਾ ਤਾਂ ਭਗਵਾਨ ਦੀਆਂ ਮੂਰਤੀਆਂ ਹੁੰਦੀਆਂ ਹਨ ਅਤੇ ਨਾ ਹੀ ਉਹ ਵਾਲੇ ਬਰਤਨ ਹੁੰਦੇ ਹਨ। ਇਹ ਦੇਖ ਕੇ ਪੁਜਾਰੀ ਹੱਕਾ ਬੱਕਾ ਰਹਿ ਜਾਂਦਾ ਹੈ ਅਤੇ ਸਾਰੇ ਪਾਸੇ ਰੌਲਾ ਪਾ ਦਿੰਦਾ ਹੈ ਕਿ ਇਹ ਕੀ ਹੋ ਗਿਆ, ਸਾਡੇ ਦੇਖਦੇ ਦੇਖਦੇ ਮੂਰਤੀਆਂ ਕਿੱਥੇ ਚਲ ਗਈਆਂ, ਇੱਥੇ ਤਾਂ ਕੋਈ ਆਇਆ ਵੀ ਨਹੀਂ, ਬਰਤਨ ਕਿੱਥੇ ਚਲ ਗਏ। ਆਲੇ ਦੁਆਲੇ ਸਾਰੇ ਖਬਰ ਫੈਲ ਜਾਂਦੀ ਹੈ। ਸਾਰੇ ਲੋਕ ਬਿਲਕੁਲ ਅਚੰਭੇ ਵਿੱਚ ਹੁੰਦੇ ਹਨ ਕਿ ਇਹ ਕੀ ਹੋ ਗਿਆ, ਕਿਸ ਤਰ੍ਹਾਂ ਹੋ ਗਿਆ, ਪੁਜਾਰੀ ਦੇ ਹੁੰਦੇ ਹੋਏ ਕੌਣ ਇੱਥੋਂ ਮੂਰਤੀਆਂ ਲੈ ਗਿਆ। ਜਦੋਂ ਇੱਦਾਂ ਖਬਰ ਚੱਲਦੀ ਚੱਲਦੀ ਭਗਵਾਨ ਸ਼੍ਰੀ ਚੰਦਰ ਜੀ ਕੋਲ ਵੀ ਪਹੁੰਚ ਜਾਂਦੀ ਹੈ। ਫਿਰ ਭਗਵਾਨ ਸ਼੍ਰੀ ਚੰਦਰ ਜੀ bhai kamlia g ਦੇ ਹੱਥ ਸੁਨੇਹਾ ਭੇਜਦੇ ਹਨ ਕਿ ਉਹਨਾਂ ਨੂੰ ਦੱਸ ਕੇ ਆਓ ਕਿ ਮੂਰਤੀਆਂ ਅਤੇ ਬਰਤਨ ਸਾਡੇ ਕੋਲ ਹਨ। ਅਤੇ ਜਦੋਂ bhai kamlia g ਉਹਨਾਂ ਨੂੰ ਦੱਸਦੇ ਹਨ ਕਿ ਇੱਥੇ ਬਾਬਾ ਸ਼੍ਰੀ ਚੰਦ ਮਹਾਰਾਜ ਜੀ ਦਾ ਧੂਣਾ ਹੈ ਅਤੇ ਉੱਥੇ ਤੁਹਾਡੀਆਂ ਮੂਰਤੀਆਂ ਅਤੇ ਬਰਤਨ ਹਨ, ਤਾਂ ਸਾਰੇ ਲੋਕ ਉੱਥੇ ਪਹੁੰਚ ਜਾਂਦੇ ਹਨ। ਜਦੋਂ ਉਹ ਬਾਬਾ ਜੀ ਤੋਂ ਪੁੱਛਦੇ ਹਨ ਕਿ ਇਹ ਮੂਰਤੀਆਂ ਅਤੇ ਬਰਤਨ ਇੱਥੇ ਕਿਵੇਂ ਆਏ, ਤਾਂ ਬਾਬਾ ਜੀ ਮੁਸਕਰਾਉਂਦੇ ਹਨ ਅਤੇ ਕਹਿ ਦਿੰਦੇ ਹਨ, ਇਹ ਤਾਂ ਤੁਸੀਂ ਇਹਨਾਂ ਤੋਂ ਹੀ ਪੁੱਛੋ। ਫਿਰ bhai kamlia g ਨੂੰ ਸੋਝੀ ਆਉਂਦੀ ਹੈ ਕਿ ਬਾਬਾ ਸ਼੍ਰੀ ਚੰਦ ਜੀ ਤਾਂ ਆਪ ਸ੍ਰਿਸ਼ਟੀ ਦੇ ਸਿਰਜਣਹਾਰ ਹਨ, ਧੰਨ ਗੁਰੂ ਨਾਨਕ ਦੇ ਪੁੱਤਰ ਹਨ, ਉਹਨਾਂ ਤੋਂ ਵੱਡਾ ਕੌਣ ਹੈ। ਉਹ ਨਤਮਸਤਕ ਹੁੰਦੇ ਹਨ ਅਤੇ ਬਾਬਾ ਸ਼੍ਰੀ ਚੰਦ ਜੀ ਨੂੰ ਮੱਥਾ ਟੇਕਦੇ ਹਨ। ਫਿਰ ਭਗਵਾਨ ਜਗਨਨਾਥ ਜੀ ਨੂੰ ਮੱਥਾ ਟੇਕਦੇ ਹਨ ਅਤੇ ਲੋਕਾਂ ਨੂੰ ਦੱਸਦੇ ਹਨ ਕਿ ਇਹ ਮੂਰਤੀਆਂ ਨਹੀਂ, ਇਹ ਭਗਵਾਨ ਜਗਨਨਾਥ ਜੀ ਆਪ ਬਾਬਾ ਜੀ ਦੇ ਕੋਲ ਹਾਜ਼ਰੀ ਲਵਾਉਣ ਆਏ ਹਨ। ਜਦੋਂ ਲੋਕ ਇਹ ਕੌਤਕ ਵੇਖਦੇ ਹਨ ਤਾਂ ਉਹ ਵੀ ਬਿਲਕੁਲ ਹੈਰਾਨ ਰਹਿ ਜਾਂਦੇ ਹਨ ਅਤੇ ਬਾਬਾ ਜੀ ਨੂੰ ਪ੍ਰਣਾਮ ਕਰਦੇ ਹਨ, ਉਹਨਾਂ ਦੇ ਧੂਣੇ ਨੂੰ ਪ੍ਰਣਾਮ ਕਰਦੇ ਹਨ। ਫਿਰ ਉੱਥੋਂ ਮੂਰਤੀਆਂ ਅਤੇ ਬਰਤਨ ਲੈ ਜਾਂਦੇ ਹਨ ਅਤੇ ਦੁਬਾਰਾ ਮੰਦਰ ਵਿੱਚ ਸਥਾਪਿਤ ਕਰ ਦਿੰਦੇ ਹਨ। ਇਸ ਤਰ੍ਹਾਂ bhai kamlia g ਨੂੰ ਸੋਝੀ ਹੁੰਦੀ ਹੈ ਕਿ ਗੁਰੂ ਨਾਨਕ ਤਾਂ ਆਪ ਸਾਰਾ ਕੁਛ ਜਾਣੀ ਜਾਣ ਹੈ। ਅਸੀਂ ਕਿੰਨੇ ਭਾਗਾਂ ਵਾਲੇ ਹਾਂ ਜੋ ਧੰਨ ਗੁਰੂ ਨਾਨਕ ਜੀ ਦੇ ਪੁੱਤਰ ਬਾਬਾ ਸ਼੍ਰੀ ਚੰਦ ਜੀ ਦੇ ਹਰ ਵੇਲੇ ਅੰਗ ਸੰਗ ਰਹਿੰਦੇ ਹਾਂ। ਪਰਮਾਤਮਾ ਨੇ ਸਾਡੇ 'ਤੇ ਕਿੰਨੀ ਕਿਰਪਾ ਕੀਤੀ ਹੈ, ਪਰ ਅਸੀਂ ਉਹਨਾਂ ਦੇ ਨਾਲ ਰਹਿ ਕੇ ਵੀ ਉਹਨਾਂ ਤੋਂ ਅਣਜਾਣ ਸਾਂ।
ਅਤੇ ਆਪਣੀ ਮੁਕਤੀ ਲੱਭ ਰਹੇ ਸਾਂ। ਉਹ ਆਪਣੀ ਭੁੱਲ ਬਖਸ਼ਾਉਂਦੇ ਆ, ਉਹਨਾਂ ਨੂੰ ਆਪਣੇ ਬਹੁਤ ਹੀ ਪਛਤਾਵਾ ਹੁੰਦਾ ਹੈ ਮਨੋ ਮਨ, ਪਰ ਬਾਬਾ ਜੀ ਕਹਿੰਦੇ ਹਨ ਕਿ ਸਭ ਇੱਕ ਹਨ, ਤੁਹਾਨੂੰ ਬਿਲਕੁਲ ਵੀ ਇਸ ਤਰ੍ਹਾਂ ਪਛਤਾਉਣ ਦੀ ਕੋਈ ਲੋੜ ਨਹੀਂ ਹੈ। ਤੁਹਾਡੇ ਮਨ ਦੀ ਇੱਛਾ ਸੀ, ਬਸ ਇਹ ਹਰ ਵੇਲੇ ਆਪਣੇ ਮਨ ਨੂੰ ਇਸੇ ਤਰ੍ਹਾਂ ਪ੍ਰਭੂ ਦੇ ਚਰਨਾਂ ਵਿੱਚ ਜੋੜੀ ਰੱਖਣਾ। ਉੱਥੇ ਬਾਬਾ ਸ਼੍ਰੀ ਚੰਦਰ ਮਹਾਰਾਜ ਜੀ ਸਾਰੇ ਲੋਕਾਂ ਨੂੰ ਨਾਮ ਜਪਣ ਦਾ ਉਪਦੇਸ਼ ਦਿੰਦੇ ਹਨ। ਇਹ ਅਸਥਾਨ ਯੂਪੀ ਵਿੱਚ ਹੈ, ਜੋ ਕਿ ਹਜੇ ਵੀ ਬਾਬਾ ਸ਼੍ਰੀ ਚੰਦ ਜੀ ਦੇ ਧੂਣੇ ਉੱਥੇ ਮੌਜੂਦ ਹਨ। ਲੋਕ ਉੱਥੇ ਮੱਥਾ ਟੇਕ ਕੇ ਬਹੁਤ ਸਾਰੀਆਂ ਬਰਕਤਾਂ ਪਾਉਂਦੇ ਹਨ ਅਤੇ ਜਦੋਂ ਭਗਵਾਨ ਜਗਨਨਾਥ ਜੀ ਦੇ ਦਰਸ਼ਨਾਂ ਨੂੰ ਜਾਂਦੇ ਹਨ ਤਾਂ ਸ਼ਰਧਾਲੂ ਬਾਬਾ ਸ਼੍ਰੀ ਚੰਦ ਜੀ ਦੇ ਵੀ ਇਹਨਾਂ ਧੂਣਿਆਂ 'ਤੇ ਜ਼ਰੂਰ ਜਾਂਦੇ ਹਨ। ਉੱਥੇ 10-12 ਜਗ੍ਹਾ ਬਾਬਾ ਸ਼੍ਰੀ ਚੰਦ ਜੀ ਨੇ ਧੂਣਾ ਲਾਇਆ ਹੈ। ਤਾਂ ਇਹ sakhi ਦਾ ਸੁਣਾਉਣ ਦਾ ਬਸ ਇਹੀ ਮਕਸਦ ਸੀ ਕਿ ਭਗਵਾਨ ਸਾਰੇ ਇੱਕੋ ਹੀ ਆ, ਬਸ ਆਪਣੀ ਸ਼ਰਧਾ ਭਾਵਨਾ ਦੀ ਗੱਲ ਹੁੰਦੀ ਆ। ਅਤੇ ਜਿਵੇਂ ਬਾਬਾ ਜੀ ਨੇ ਸਾਨੂੰ ਨਾਮ ਜਪ ਦਾ ਉਪਦੇਸ਼ ਦਿੱਤਾ, ਇਸੇ ਤਰ੍ਹਾਂ ਸਾਨੂੰ ਕਦੇ ਵੀ ਗੁਰੂਆਂ ਪੀਰਾਂ ਵਿੱਚ ਫਰਕ ਨਹੀਂ ਕਰਨਾ ਚਾਹੀਦਾ। ਬਸ ਜਿਹਨੂੰ ਵੀ ਮੰਨੋ, ਦਿਲ ਤੋਂ ਮੰਨੋ। ਤੁਸੀਂ ਮੇਰੀ ਪਿਛਲੀ ਵੀਡੀਓ ਵਿੱਚ ਮੈਂ ਜੋ sakhi ਸੁਣਾਈ ਸੀ, ਉਹਨੂੰ ਬਹੁਤ ਪਿਆਰ ਦਿੱਤਾ। ਇਸੇ ਤਰ੍ਹਾਂ ਇਸ ਵੀਡੀਓ ਨੂੰ ਵੀ ਆਪਣਾ ਪਿਆਰ ਦਿਓ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਇਹਦੇ ਨਾਲ ਸਾਨੂੰ ਹੋਰ ਵੀਡੀਓ ਬਣਾਉਣ ਦਾ ਉਤਸ਼ਾਹ ਮਿਲਦਾ ਹੈ। ਅਤੇ ਜੇ ਤੁਸੀਂ ਹੋਰ ਵੀ ਸੰਤਾਂ ਭਗਤਾਂ ਦੀ sakhi ਸੁਣਨਾ ਚਾਹੁੰਦੇ ਆ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਤੁਸੀਂ ਇੱਥੇ ਤੱਕ ਵੀਡੀਓ ਨੂੰ ਦੇਖਿਆ, ਉਹਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਬਹੁਤ ਹੀ ਜਲਦੀ ਆਪਾਂ ਅਗਲੀ ਵੀਡੀਓ ਲੈ ਕੇ ਆਵਾਂਗੇ ਤੇ ਹੁਣ ਤੋਂ ਤੁਹਾਨੂੰ ਵੀਡੀਓਜ਼ ਰੈਗੂਲਰ ਮਿਲੂਗੀਆਂ। ਠੀਕ ਹੈ ਜੀ, ਆਪਾਂ ਮਿਲਦੇ ਹਾਂ ਅਗਲੀ ਵੀਡੀਓ ਵਿੱਚ। Thank you for watching.